Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਇੱਕ ਨਵਾਂ Study Material ਆਇਆ ਵਾ P M Shri Study Material ਕਰਕੇ। ਇਹਦੇ 'ਚ ਸਾਰੇ ਹੀ ਟੌਪਿਕ ਦੇ ਦਿੱਤੇ ਹੋਏ ਨੇ, ਛੋਟੇ ਕੁਐਸਚਨ ਨੇ, ਬਹੁਤ ਇੰਪੋਰਟੈਂਟ ਕੁਐਸਚਨ ਦਿੱਤੇ ਹੋਏ ਨੇ। ਇਸੇ ਕਰਕੇ ਮੈਂ ਲਿਖਿਆ ਹੈ very very important question answer. ਬੇਟਾ, ਇਹਨੂੰ ਤੁਸੀਂ ਇੱਕ ਵਾਰ ਜ਼ਰੂਰ ਨਜ਼ਰ 'ਚ ਕੱਢ ਲਓ। ਡੈਫੀਨਿਟਲੀ ਤੁਹਾਡੇ ਹਰੇਕ ਐਗਜ਼ਾਮ ਦੇ ਵਿੱਚ ਤੁਹਾਨੂੰ ਇਹ ਕੰਮ ਦੇਣਗੇ। ਸੋ ਇਸ ਕਰਕੇ ਐਸ ਸੀ ਆਰ ਟੀ ਪੰਜਾਬ ਵੱਲੋਂ ਇਹ ਮਟੀਰੀਅਲ ਆਇਆ ਵਾ ਤੇ ਇਸ ਕਰਕੇ ਤੁਸੀਂ ਇਸ ਮਟੀਰੀਅਲ ਨੂੰ ਜ਼ਰੂਰ ਸਟੱਡੀ ਕਰ ਲੈਣਾ। ਐਸ ਸੀ ਆਰ ਟੀ ਪੰਜਾਬ ਵੱਲੋਂ ਆਇਆ ਵਾ P M Shri Study Material ਕਰਕੇ, ਠੀਕ ਹੈ। ਤੇ ਆਓ ਦੇਖੀਏ ਕੁਐਸਚਨ ਆਨਸਰ। ਸਾਰੇ ਟੌਪਿਕ ਤੇ ਹੋਣਗੇ ਤੇ ਤੁਸੀਂ ਮੈਂ ਵੀਡੀਓਜ਼ ਐਕਸਟਰਾ ਐਕਸਟਰਾ ਟੌਪਿਕ ਦੀਆਂ ਪਾਵਾਂਗਾ, ਤੁਸੀਂ ਸਾਰੀਆਂ ਦੇਖ ਲੈਣਾ, ਕਿਉਂਕਿ ਇੱਕੋ ਵੀਡੀਓ 'ਚ ਸਾਰਾ ਕੁਝ ਮਟੀਰੀਅਲ ਨਹੀਂ ਆ ਸਕਦਾ। ਸੋ ਅੱਜ ਦਾ ਪਹਿਲਾ ਟੌਪਿਕ ਰਾਜਨੀਤਿਕ ਪ੍ਰਣਾਲੀ ਚੈਪਟਰ ਹੈ, ਤੁਹਾਡਾ ਪਹਿਲਾ ਟੌਪਿਕ ਹੈ, ਉਹਨਾਂ ਰਿਲੇਟਡ ਨੇ। ਛੋਟੇ ਕੁਐਸਚਨ ਨੇ, ਕਾਫੀ ਤੁਹਾਨੂੰ ਆਉਂਦੇ ਵੀ ਹੋਣਗੇ, ਪਰ ਇੱਕ ਵਾਰ ਜ਼ਰੂਰ ਇਹਨਾਂ ਨੂੰ ਰਿਪੀਟ ਕਰ ਲੈਣਾ ਚਾਹੀਦਾ। So let us start now. ਪਹਿਲਾ ਪ੍ਰਸ਼ਨ ਹੈ, ਡੈਸ਼ ਦੁਆਰਾ ਲਿਖੀ ਪੁਸਤਕ ਦਾ ਨਾਮ ਰਾਜਨੀਤੀ ਵਿੱਚ ਮਨੁੱਖੀ ਸੁਭਾਅ ਹੈ। ਤੁਹਾਨੂੰ ਪਤਾ ਔਰ ਗ੍ਰਾਹਮ ਵਾਲਸ ਦੀ ਬੁੱਕ ਹੈ ਹਿਊਮਨ ਨੇਚਰ ਇਨ ਪੋਲਿਟਿਕਸ, ਠੀਕ ਹੈ। ਦੂਜਾ ਕੁਐਸਚਨ ਹੈ, ਆਰਥਰ ਬੈਂਟਲੇ ਦੁਆਰਾ ਲਿਖੀ ਪੁਸਤਕ ਡੈਸ਼ ਯਾਨੀ ਸ਼ਾਸਨ ਦੀ ਪ੍ਰਕਿਰਿਆ। ਦੂਜਾ ਕੁਐਸਚਨ ਹੈ, ਆਰਥਰ ਬੈਂਟਲੇ ਦੀ ਪੁਸਤਕ ਸ਼ਾਸਨ ਦੀ ਪ੍ਰਕਿਰਿਆ ਉੱਨੀ ਸੌ ਅੱਠ ਵਿੱਚ ਪ੍ਰਕਾਸ਼ਿਤ ਕੀਤੀ ਗਈ। ਤੀਜਾ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਦੀ ਧਾਰਨਾ ਸਭ ਤੋਂ ਪਹਿਲਾਂ ਡੇਵਿਡ ਈਸਟਨ ਡੇਵਿਡ ਈਸਟਨ ਨੇ ਇਹਦਾ ਪੇਸ਼ ਕੀਤਾ ਸੀ, ਡੇਵਿਡ ਰਾਜਨੀਤਿਕ ਪ੍ਰਣਾਲੀ। ਚੌਥਾ ਪ੍ਰਸ਼ਨ ਹੈ, ਰਾਜਨੀਤਿਕ ਚੌਥਾ ਪ੍ਰਸ਼ਨ, ਡੇਵਿਡ ਈਸਟਨ ਦੁਆਰਾ ਲਿਖੀ ਪੁਸਤਕ ਦਾ ਨਾਮ ਕੀ ਸੀਗਾ? ਦਾ ਪੋਲੀਟੀਕਲ ਸਿਸਟਮ, ਯਾਨੀ ਰਾਜਨੀਤਿਕ ਪ੍ਰਣਾਲੀ ਹੈ ਨਾ, ਦਾ ਪੋਲੀਟੀਕਲ ਸਿਸਟਮ, ਰਾਜਨੀਤਿਕ ਪ੍ਰਣਾਲੀ ਡੇਵਿਡ ਈਸਟਨ ਦੀ ਬੁੱਕ ਸੀ। ਪੰਜਵਾਂ ਪ੍ਰਸ਼ਨ ਹੈ, ਰਾਜਨੀਤਿਕ ਪ੍ਰਣਾਲੀ ਡੈਸ਼ ਨੂੰ ਨਿਕਾਸਾਂ ਵਿੱਚ ਬਦਲਣ ਦਾ ਕਾਰਜ ਕਰਦੀ ਹੈ। ਕਿਹਨੂੰ ਭਲਾ? ਨਿਵੇਸ਼ਾਂ ਨੂੰ ਨਿਕਾਸਾਂ ਵਿੱਚ, ਨਿਵੇਸ਼ਾਂ ਨੂੰ ਨਿਕਾਸਾਂ 'ਚ ਬਦਲਣ ਦਾ ਕਾਰਜ ਕਰਦੀ ਹੈ। ਭਾਵੇਂ ਤੁਹਾਨੂੰ ਇਹ ਪ੍ਰਸ਼ਨ ਪਹਿਲਾਂ ਵੀ ਆਉਂਦੇ ਹੋਣ, ਪਰ ਇਹਨੂੰ ਰਿਵੀਜ਼ਨ ਕਰਦੇ ਰਹਿਣਾ ਮੈਂ ਫਾਈਨਲ ਐਗਜ਼ਾਮ ਤੱਕ, ਜੇਕਰ ਤੁਸੀਂ ਫੁੱਲ ਬਟਾ ਫੁੱਲ ਮਾਰਕਸ ਲੈਣੇ ਆ। ਤੇ ਨੈਕਸਟ ਕੁਐਸਚਨ ਦੇਖੋ ਬੇਟਾ, ਐਮ ਸੀ ਕਿਊਜ਼ ਨੇ, ਬੜੇ ਸੌਖੇ ਨੇ ਵੀ। ਸ਼ਾਸਨ ਦੀ ਪ੍ਰਕਿਰਿਆ ਪੁਸਤਕ ਲੇਖਕ ਕੌਣ ਹੈ? ਹੁਣੇ ਆਪਾਂ ਦੇਖਿਆ ਸੀ ਆਰਥਰ ਬੈਂਟਲੇ। ਹੇਠ ਲਿਖਿਆ ਵਿੱਚੋਂ ਕਿਹੜੀ ਪ੍ਰਣਾਲੀ ਦੀ ਵਿਸ਼ੇਸ਼ਤਾ ਨਹੀਂ ਹੈ? ਸੀਮਾਵਾਂ ਦਾ ਨਾ ਹੋਣਾ, ਕਿਉਂਕਿ ਸੀਮਾ ਹੁੰਦੀਆਂ ਨੇ, ਇਹੋ ਹੀ ਇਹਦਾ ਆਨਸਰ ਹੈ। ਸੀਮਾਵਾਂ ਦਾ ਹੋਣਾ, ਪ੍ਰਣਾਲੀ ਦੇ ਭਾਗ ਇੱਕ ਦੂਜੇ ਨੂੰ ਪ੍ਰਭਾਵਿਤ ਕਰਦੇ ਨੇ ਤੇ ਇਸ ਦੇ ਅੰਗ ਵਿਚਕਾਰ ਸੰਬੰਧ ਹੋਣਾ, ਇਹ ਤਿੰਨੇ ਸਹੀ ਸੀਗੇ ਤੇ ਇਹੋ ਹੀ ਗਲਤ ਸੀ, ਉਹੀ ਵਿਸ਼ੇਸ਼ਤਾ ਨਹੀਂ ਹੈ। ਸੋ ਇਹ ਵਾਲਾ ਆਨਸਰ ਹੈ ਦੂਜੇ ਪ੍ਰਸ਼ਨ ਦਾ। ਤੀਜਾ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਜਿਸ ਵਿੱਚ ਕਾਫੀ ਮਾਤਰਾ 'ਚ ਸ਼ਕਤੀ, ਸ਼ਾਸਨ ਜਾਂ ਸੱਤਾ ਸ਼ਾਮਲ ਹੁੰਦੀ ਹੈ। ਇਹ ਕਥਨ ਕਿਹਦਾ ਵਾ? ਇਹ ਕਥਨ ਰਾਬਰਟ ਏ ਡਾਹਲ ਦੀ ਇਹ ਮਸ਼ਹੂਰ ਡੈਫੀਨੇਸ਼ਨ ਹੈ।
ਨੈਕਸਟ ਹੈਗਾ ਵਾ ਚੌਥਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਰਾਜਨੀਤਿਕ ਪ੍ਰਣਾਲੀ ਦਾ ਰਸਮੀ ਢਾਂਚਾ ਨਹੀਂ ਹੈ? ਰਾਜਨੀਤਿਕ ਦਲ ਰਸਮੀ ਢਾਂਚਾ ਨਹੀਂ ਹੈ, ਬਾਕੀ ਸਾਰੇ ਹੀ ਰਸਮੀ ਢਾਂਚੇ ਨੇ, ਵਿਧਾਨ ਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ। ਪੰਜਵਾਂ ਪ੍ਰਸ਼ਨ, ਰਾਜਨੀਤਿਕ ਪ੍ਰਣਾਲੀ ਦਾ ਪਰਿਵਰਤਨ ਪ੍ਰਕਿਰਿਆ ਦਾ ਕੀ ਭਾਵ ਹੈ? ਸਿੰਪਲ ਜਿਹਾ ਭਾਵ ਇਹਦਾ, ਨਿਵੇਸ਼ਾਂ ਨੂੰ ਨਿਕਾਸਾਂ ਵਿੱਚ ਬਦਲਣਾ। ਓਕੇ, ਆਨਸਰ ਵੀ ਨੇ ਨਾਲ ਵੈਸੇ, ਪਰ ਮੈਂ ਤੁਹਾਨੂੰ ਆਨਸਰ ਨਾਲ ਨਾਲ ਕਰਵਾਈ ਜਾ ਰਿਹਾ ਵਾਂ। ਆਧੁਨਿਕ ਰਾਜਨੀਤਿਕ ਵਿਗਿਆਨੀਆਂ ਨੇ ਰਾਜ ਅਤੇ ਸਰਕਾਰ ਦੀ ਥਾਂ ਰਾਜਨੀਤਿਕ ਪ੍ਰਣਾਲੀ ਨੂੰ ਰਾਜਨੀਤਿਕ ਸ਼ਾਸਤਰ ਦਾ ਮੁੱਖ ਵਿਸ਼ਾ ਮੰਨਿਆ। ਇਹ ਸਹੀ ਹੈ, ਸਹੀ ਗਲਤ ਦੱਸਣਾ, ਟਰੂ ਫਾਲਸ। ਦੂਜਾ, ਫੀਡਬੈਕ ਲੂਪ ਪ੍ਰਕਿਰਿਆ ਡੇਵਿਡ ਈਸਟਨ ਦੀ ਹੈ, ਇਹ ਵੀ ਸਹੀ ਹੈ। ਤੀਜਾ, ਰਾਜਨੀਤਿਕ ਸਮਾਜੀਕਰਨ ਅਤੇ ਹਿੱਤ ਸਮੂਹੀਕਰਨ ਰਾਜਨੀਤਿਕ ਪ੍ਰਣਾਲੀ ਦੇ ਨਿਕਾਸ ਕਾਰਜ ਨੇ, ਤੁਹਾਨੂੰ ਪਤਾ ਇਹ ਨਿਵੇਸ਼ ਕਾਰਜ ਨੇ, ਇਸ ਕਰਕੇ ਇਹ ਸਟੇਟਮੈਂਟ ਗਲਤ ਹੈ। ਚੌਥਾ, ਰਾਜਨੀਤਿਕ ਪ੍ਰਣਾਲੀ ਇੱਕ ਪਰੰਪਰਾਗਤ ਧਾਰਨਾ ਹੈ, ਇਹ ਵੀ ਗਲਤ ਹੈ, ਇਹ ਆਧੁਨਿਕ ਧਾਰਨਾ ਹੈ। ਪੰਜਵਾਂ, ਰਾਜਨੀਤਿਕ ਪ੍ਰਣਾਲੀ ਵਿੱਚ ਅਨੇਕਾਂ ਹੀ ਉਪ ਪ੍ਰਣਾਲੀਆਂ ਪਾਈਆਂ ਜਾਂਦੀਆਂ ਹਨ, ਇਹ ਵੀ ਸਹੀ ਹੈ। ਛੋਟੇ ਛੋਟੇ ਕੁਐਸਚਨ ਆਨਸਰ ਨੇ ਤੁਹਾਡੇ ਸਿਲੇਬਸ ਅਨੁਸਾਰ। ਰਾਜਨੀਤਿਕ ਪ੍ਰਣਾਲੀ ਦਾ ਕੋਈ ਇੱਕ ਪਰਿਭਾਸ਼ਾ ਲਿਖੋ, ਰਾਬਰਟ ਏ ਡਾਹਲ ਦੀ ਡੈਫੀਨੇਸ਼ਨ ਹੈ। ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਉਹ ਸਥਾਈ ਨਮੂਨਾ ਜਿਸ ਵਿੱਚ ਕਾਫੀ ਮਾਤਰਾ 'ਚ ਸ਼ਕਤੀ, ਸ਼ਾਸਨ ਤੇ ਸੱਤਾ ਸ਼ਾਮਲ ਹੁੰਦੀ ਹੈ। ਪਹਿਲਾ ਪ੍ਰਸ਼ਨ ਹੋ ਗਿਆ। ਦੂਜਾ, ਰਾਜਨੀਤਿਕ ਸ਼ਬਦ ਦਾ ਅਰਥ ਸਪਸ਼ਟ ਕਰੋ। ਰਾਜਨੀਤਿਕ ਸ਼ਬਦ ਸ਼ਕਤੀ, ਸ਼ਾਸਨ ਅਤੇ ਸੱਤਾ ਦਾ ਪ੍ਰਤੀਕ ਹੈ ਤੇ ਜਿਸ ਸੰਗਠਨ ਕੋਲ ਵੀ ਇਹ ਗੁਣ ਹਨ ਉਹ ਰਾਜਨੀਤਿਕ ਅਖਵਾਉਣ ਦਾ ਹੱਕਦਾਰ ਹੈ। ਤੀਜਾ, ਰਾਜਨੀਤਿਕ ਪ੍ਰਣਾਲੀ ਦੀ ਇੱਕ ਵਿਸ਼ੇਸ਼ਤਾ ਹੈ, ਰਾਜਨੀਤਿਕ ਪ੍ਰਣਾਲੀ ਮਨੁੱਖੀ ਸੰਬੰਧਾਂ ਦਾ ਸਥਾਈ ਨਮੂਨਾ ਹੈ। ਚੌਥਾ, ਰਾਜਨੀਤਿਕ ਪ੍ਰਣਾਲੀ ਨੂੰ ਹਰਮਨ ਪਿਆਰਾ ਬਣਾਉਣ ਵਾਲੇ ਵਿਦਵਾਨਾਂ ਦਾ ਨਾਮ ਦੱਸੋ, ਡੇਵਿਡ ਈਸਟਨ। ਪੰਜਵਾਂ, ਰਾਜਨੀਤਿਕ ਪ੍ਰਣਾਲੀ ਦੇ ਕਾਰਜ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਰਾਜਨੀਤਿਕ ਪ੍ਰਣਾਲੀ ਦੇ ਕਾਰਜ ਦੋ ਤਰ੍ਹਾਂ ਹੁੰਦੇ ਨੇ, ਨਿਵੇਸ਼ ਕਾਰਜ ਤੇ ਨਿਕਾਸ ਕਾਰਜ। ਛੇਵਾਂ, ਰਾਜਨੀਤਿਕ ਪ੍ਰਣਾਲੀ ਦੇ ਦੋ ਨਿਵੇਸ਼ ਕਾਰਜ ਲਿਖੋ, ਕਿਹੜੇ ਹੈ? ਹਿੱਤ ਸਮੂਹੀਕਰਨ, ਹਿੱਤ ਸਪਸ਼ਟੀਕਰਨ। ਸੱਤਵਾਂ, ਰਾਜਨੀਤਿਕ ਪ੍ਰਣਾਲੀ ਦੇ ਦੋ ਨਿਕਾਸ ਕਾਰਜ ਦੱਸੋ, ਨਿਯਮ ਬਣਾਉਣਾ ਤੇ ਨਿਯਮਾਂ ਨੂੰ ਲਾਗੂ ਕਰਨਾ। ਅੱਠਵਾਂ, ਨਿਯਮ ਨਿਰਮਾਣ ਦਾ ਕਾਰਜ ਕੌਣ ਕਰਦਾ ਹੈ? ਨਿਯਮ ਨਿਰਮਾਣ ਦਾ ਕਾਰਜ ਕੌਣ ਕਰਦਾ? ਉੱਤਰ ਇਹਦਾ ਵਿਧਾਨ ਪਾਲਿਕਾ ਨਿਯਮ ਨਿਰਮਾਣ ਦਾ ਕਾਰਜ ਕਰਦੀ ਹੈ। ਨੌਵਾਂ, ਰਾਜਨੀਤਿਕ ਪ੍ਰਣਾਲੀ ਦਾ ਮੁੱਖ ਕਾਰਜ ਕੀ ਹੈ? ਰਾਜਨੀਤਿਕ ਪ੍ਰਣਾਲੀ ਦਾ ਮੁੱਖ ਕੰਮ ਨਿਵੇਸ਼ਾਂ ਨੂੰ ਨਿਕਾਸਾਂ 'ਚ ਬਦਲਣਾ ਹੈ। ਦਸਵਾਂ, ਰਾਜਨੀਤਿਕ ਪ੍ਰਣਾਲੀ ਦੀ ਗੈਰ ਰਸਮੀ ਢਾਂਚੇ ਕਿਹੜੇ ਨੇ? ਰਾਜਨੀਤਿਕ ਦਲ ਅਤੇ ਦਬਾਅ ਸਮੂਹ ਰਾਜਨੀਤਿਕ ਪ੍ਰਣਾਲੀ ਦੇ ਗੈਰ ਰਸਮੀ ਢਾਂਚੇ ਨੇ। ਬੇਟਾ, ਇਹ ਪੀਐਮ ਸ਼੍ਰੀ ਵਾਲੇ ਜਿੰਨੀਆਂ ਵੀ ਮੈਂ ਵੀਡੀਓਜ਼ ਪਾਵਾਂ ਉਹ ਤੁਸੀਂ ਜ਼ਰੂਰ ਦੇਖਣੀਆਂ ਨੇ। ਡੈਫੀਨੇਟਲੀ ਇਹ ਵੀਡੀਓ ਜਿਹੜੀਆਂ ਨੇ ਤੁਹਾਨੂੰ ਚੰਗੇ ਨੰਬਰ ਪ੍ਰਾਪਤ ਕਰਕੇ ਦੇਣਗੀਆਂ। ਇਸ ਵੀਡੀਓ ਨੂੰ ਲਾਈਕ ਵੀ ਕਰੋ, ਸ਼ੇਅਰ ਵੀ ਕਰੋ ਤੇ ਬਾਕੀ ਵਿਦਿਆਰਥੀਆਂ ਨੂੰ ਵੀ ਜਿਹੜਾ ਵਾ ਇਹ ਵੀਡੀਓ ਸ਼ੇਅਰ ਕਰਕੇ ਤੇ ਉਹਨਾਂ ਨੂੰ ਲਾਈਕ ਸ਼ੇਅਰ ਕਰਨ ਲਈ ਜ਼ਰੂਰ ਕਹੋ। Thank you. ਵੇਖਦੇ ਰਹੋ Concept Guru AK ਚੈਨਲ। ਇਹਦੇ ਨਾਲ ਰਿਲੇਟਡ ਸਾਰੀਆਂ ਵੀਡੀਓ ਜਿਹੜੀਆਂ ਨੇ ਦੋ ਤਿੰਨ ਦਿਨ ਦੇ ਵਿੱਚ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਣੀਆਂ ਨੇ। Thank you, thank you.